ਹਿੰਦੂ ਪੱਤਾ ਖੇਡ ਕੇ ਮੋਦੀ ਬਾਹਲਾ ਚਿਰ ਹਿੰਦੁਸਤਾਨ ਤੇ ਰਾਜ ਨਹੀਂ ਕਰ ਸਕਦਾ। ਲੋਕਾਂ ਦੇ ਪੁੱਤ ਲੜਾਈ 'ਚ ਝੋਕ ਕੇ ਬਾਰਡਰ ਤੇ ਲੋਕ ਸਮਝ ਗਏ ਵੀ ਹਿੰਦੂ ਤਾਂ ਆਪਦਾ ਪੱਤਾ ਖੇਡ ਕੇ ਜੇ ਉਹਦੇ ਚੋਂ ਥੋੜਾ ਜਿਹਾ ਕੁਛ ਨਾ ਕੁਛ ਘਾਟਾ ਪੈਂਦਾ ਤਾਂ ਬਾਰਡਰ ਤੇ ਲੜਾਈ ਲਾ ਕੇ ਲੋਕਾਂ ਦਾ ਧਿਆਨ ਲੜਾਈ ਵੱਲ ਲਾ ਕੇ ਤੇ ਇਸ ਇਲੈਕਸ਼ਨ ਨੂੰ ਜਿੱਤਣ ਦਾ ਸਾਹਮਣਾ ਕਰਦਾ, ਪਰ ਇਹਨੇ ਨਹੀਂ ਜਿੱਤ ਸਕਣਾ।
ਚਾਰ ਜੰਗਾਂ ਹੋ ਗਈਆਂ, ਕੱਖ ਨਹੀਂ ਨਿਕਲਿਆ, ਮਰੇ ਸਾਡੇ ਬੰਦੇ। ਕਿਸੇ ਮੰਤਰੀ ਦਾ ਭਰਤੀ ਨਹੀਂ ਹੋਣਾ, ਨਾ ਮਰਨਾ। ਨਰਿੰਦਰ ਦਬੋਲਕਰ ਨੂੰ ਕਤਲ ਕੀਤਾ, ਤਰਖੀ ਲਾਗੂ ਸੀਗੇ। ਗੋਬਿੰਦ ਪਾਨਸਰੇ ਦਾ ਕਤਲ ਕੀਤਾ ਪੂਨੇ ਦੇ ਵਿੱਚ, ਟੋਲ ਦੇ ਖਿਲਾਫ ਵੱਡੀ ਲਾਮਬੰਦੀ ਉਧਰ ਕਰ ਰਹੇ ਸੀ, ਟੋਲ ਟੈਕਸ ਜਿਹੜਾ ਜਬਰੀ ਲੱਗਿਆ, ਗੋਬਿੰਦ ਪਾਨਸਰੇ ਦਾ ਕਤਲ ਹੋਇਆ। ਕਲਬੁਰਗੀ ਸਾਹਿਬ ਦਾ ਹੋਇਆ, ਜਿਨ੍ਹਾਂ ਨੇ ਸੌ ਦੇ ਕਰੀਬ ਕਿਤਾਬਾਂ ਲਿਖੀਆਂ ਤੇ ਬੀਸੀ ਰਹੇ ਨੇ ਕਰਨਾਟਕਾ ਯੂਨੀਵਰਸਿਟੀ ਦੇ। ਜੇਐਨਯੂ ਦਾ ਮੁੱਦੇ ਤੇ ਜਦੋਂ ਹਮਲਾ ਹੋਇਆ ਵਿਦਿਆਰਥੀਆਂ ਤੇ, ਅਸੀਂ ਕਿਹਾ ਵੀ ਉਹਨਾਂ ਨੂੰ ਵਿਚਾਰ ਪ੍ਰਗਟਾਵੇ ਦਾ ਹੱਕ ਹੈ। ਉਹਨਾਂ ਨੇ ਕੋਈ ਦੇਸ਼ ਵਿਰੋਧੀ ਨਾਅਰੇ ਨਹੀਂ ਸੀ ਲਾਏ। ਉਹ ਸਾਬਤ ਵੀ ਹੋ ਗਿਆ ਹੁਣ ਵੀ ਨਾਅਰੇ ਲਾਉਣ ਵਾਲੇ ਹੋਰ ਸੀ, ਉਹਨਾਂ ਦੇ ਸਿਰ ਲਾਇਆ ਗਿਆ। ਉਹ ਤਾਂ ਸਿਰਫ ਇਸ ਗੱਲ ਲਈ ਲੜ ਰਹੇ ਸੀ ਵੀ ਭਾਈ ਸਾਰਿਆਂ ਨੂੰ ਆਪਦੀ ਗੱਲ ਕਹਿਣ ਦਾ ਹੱਕ ਹੈ। ਜਦੋਂ ਲੋਕ ਅੱਗੇ ਵੀ ਜਾਂਦੇ ਰਹੇ ਨੇ, ਨਨਕਾਣਾ ਸਾਹਿਬ, ਪੰਜਾ ਸਾਹਿਬ, ਸਭ ਨੂੰ ਘਰਾਂ 'ਚ ਲਿਜਾਂਦੇ ਹੁੰਦੇ ਸੀ, ਇੱਕ ਸਮਾਂ ਇਹ ਸੀਗਾ। ਹੁਣ ਤਾਂ ਚਲੋ ਰੋਕ ਲੱਗੀ ਹੋਈ ਆ। ਘਰਾਂ 'ਚ ਲਿਜਾਂਦੇ ਹੀ ਤੁਹਾਡੀ ਪੰਜਾਬੀਆਂ ਦੀ ਦਵਲ ਕੇ ਸੇਵਾ ਕਰਦੇ ਸੀ, ਦੁਕਾਨਾਂ ਤੇ ਪੈਸੇ ਨਹੀਂ ਸੀ ਲੈਂਦੇ।
ਪਿਛਲੇ ਪੰਜ ਸਾਲਾਂ ਦੇ ਵਿੱਚ ਮੋਦੀ ਸਰਕਾਰ ਤੇ ਵੱਡੇ ਦੋਸ਼ ਲੱਗਦੇ ਰਹੇ ਕਿ ਦੇਸ਼ ਦੇ ਵਿੱਚ ਹਿੰਦੂਤਵ ਦੇ ਨਾਂ ਦੇ ਉੱਤੇ ਫਾਸੀਵਾਦੀ ਤਾਕਤਾਂ ਵਧੀਆਂ, ਦੇਸ਼ ਦੇ ਵਿੱਚ ਭਰਾ ਮਾਰੂ ਜੰਗ ਆਪਸ ਦੇ ਵਿੱਚ ਕਰਵਾਈ ਗਈ, ਗਊ ਦੇ ਨਾਂ ਤੇ ਕਤਲ ਹੁੰਦੇ ਰਹੇ ਨੇ, ਮੁਸਲਮਾਨਾਂ ਨੂੰ ਟਾਰਗੇਟ ਹੁੰਦਾ ਰਿਹਾ, ਹਿੰਦੂ ਵਰਸਸ ਮੁਸਲਮਾਨ ਦਾ ਮੁੱਦਾ ਬਣਾਇਆ ਗਿਆ ਤੇ ਅਮੀਰ ਹੋਰ ਅਮੀਰ ਹੁੰਦਾ ਗਿਆ, ਗਰੀਬ ਹੋਰ ਗਰੀਬ ਹੁੰਦਾ ਗਿਆ। ਇਹ ਦੋਸ਼ ਮੋਦੀ ਸਰਕਾਰ ਤੇ ਲੱਗਦੇ ਰਹੇ ਨੇ। ਪਰ ਖੱਬੇ ਪੱਖੀ ਤਾਕਤਾਂ, ਖੱਬੇ ਪੱਖੀ ਵਿਚਾਰਧਾਰਾ ਜੋ ਬਹੁਤ ਸਟਰੋਂਗ ਸੀ, ਉਹ ਯੂਪੀਏ ਦੇ ਵਿੱਚ ਸਮਰਥਨ ਤੋਂ ਬਾਅਦ ਹੌਲੀ-ਹੌਲੀ ਦੇਸ਼ ਦੇ ਵਿੱਚ ਕਮਜ਼ੋਰ ਜ਼ਰੂਰ ਹੋਈ ਹੈ। ਇਸ ਦੇ ਉੱਤੇ ਚਰਚਾ ਕਰਾਂਗੇ। ਲੁਧਿਆਣਾ ਦੀ ਕਾਮਾਗਾਟਾ ਮਾਰੂ ਯਾਦਗਾਰੀ ਕਮੇਟੀ ਦੇ ਸੂਝਵਾਨ ਜਿਹੜੇ ਮੈਂਬਰਸ ਨੇ ਉਹ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ।
ਯਾਦਗਾਰੀ।
ਕੀ ਕਾਰਨ ਰਿਹਾ ਸਰ, ਖੱਬੇ ਪੱਖੀ ਤਾਕਤਾਂ ਕਮਜ਼ੋਰ ਹੁੰਦੀਆਂ ਗਈਆਂ, ਰਾਈਟਿਸਟ ਜਿਹੜੇ ਉਹ ਬਹੁਤ ਸਟਰੋਂਗ ਹੁੰਦੇ ਗਏ ਹੈ ਔਰ ਦੋਸ਼ ਇਹ ਲੱਗੇ ਮੋਦੀ ਸਰਕਾਰ ਤੇ ਕਿ ਫਾਸੀਵਾਦ ਜਿਹੜਾ ਵਧਿਆ, ਪੂੰਜੀਵਾਦੀ ਜਿਹੜੇ ਸੀਗੇ, ਜਿਹੜੇ ਅੰਬਾਨੀਜ਼ ਵਰਗੇ ਲੋਕ ਸੀਗੇ, ਉਹ ਹੋਰ ਅਮੀਰ ਹੋਏ ਨੇ, ਕਾਰਨ ਕੀ ਨੇ?
ਇਹ ਦੋਨੋਂ ਵੈਸੇ ਤਾਂ ਜਿਹੜੀ ਕਾਂਗਰਸ ਹੈ ਜਾਂ ਭਾਜਪਾ, ਇਹ ਦੋਨੋਂ ਕਾਰਪੋਰੇਟ ਸੈਕਟਰ ਦੀਆਂ ਪ੍ਰੋ ਕਾਰਪੋਰੇਟ ਨੀਤੀਆਂ ਇਹਨਾਂ ਨੇ ਅਪਣਾਈਆਂ ਨੇ ਔਰ ਇਹਨਾਂ ਨੇ ਖੁੱਲ੍ਹ ਕੇ ਨਾਲ ਹਿੰਦੂਤਵਾ ਦੀ ਪਾਲਿਸੀ, ਫਿਰ ਫਾਸ਼ੀਵਾਦ ਦੀ ਜਿਹੜੀ ਨੀਤੀ ਉਹਨੂੰ ਖੁੱਲ੍ਹ ਕੇ ਲੈ ਕੇ ਗਏ ਨੇ ਔਰ ਜਿਹਦਾ ਨਤੀਜਾ ਕਈ ਥਾਵਾਂ ਤੇ ਇਹ ਯੂਨੀਵਰਸਿਟੀਆਂ ਦੇ ਵਿੱਚ ਬੁੱਧੀਜੀਵੀਆਂ ਤੇ ਹਮਲੇ, ਯੂਨੀਵਰਸਿਟੀਆਂ 'ਚ ਏ ਬੀ ਵੀ ਪੀ ਦਾ ਪ੍ਰਚਾਰ ਕਰਨਾ ਔਰ ਵੱਖ-ਵੱਖ ਸੰਸਥਾਵਾਂ ਦੇ ਵਿੱਚ ਆਪਣੇ ਬੰਦੇ ਫਿੱਟ ਕਰਕੇ ਹਿੰਦੂਤਵਾ ਦੀ ਨੀਤੀ, ਜਿਹੜੀ ਕਿ ਕੌਮੀ ਘੱਟ ਗਿਣਤੀਆਂ ਦੇ ਵਿਰੁੱਧ ਨੀਤੀ ਹੈ, ਉਹ ਅਪਣਾਈ ਜਾ ਰਹੀ ਹੈ।
ਹੂੰ
ਔਰ ਦੇਸ਼ ਦੀ ਇਹਦੇ ਨਾਲ ਏਕਤਾ ਤੇ ਅਖੰਡਤਾ ਨੂੰ ਵੀ ਖਤਰਾ ਔਰ ਘੱਟ ਗਿਣਤੀਆਂ ਨੂੰ ਵੀ ਇਹਦੇ ਨਾਲ ਖਤਰਾ ਖੜ੍ਹਾ ਹੋਇਆ ਵਿਆ। ਔਰ ਪਿਛਲੇ ਜੇ ਆਪਾਂ ਦੇਖੀਏ ਰਿਕਾਰਡ ਮੋਦੀ ਦੀ ਸਰਕਾਰ ਦਾ, ਉਹ ਬਿਲਕੁਲ ਦੇਸ਼ ਦੀ ਜੋ ਪਹਿਲੀ ਨੀਤੀ ਸੀ ਉਹ ਤੋਂ ਸਾਮਰਾਜ ਪੱਖੀ ਵੀ ਜ਼ਿਆਦਾ। ਇਹਦਾ ਮਤਲਬ ਇਹ ਨਹੀਂ ਵੀ ਕਾਂਗਰਸ ਬਹੁਤ ਸੈਕੂਲਰ ਹੈ ਜਾਂ ਇਸ ਕਿਸਮ ਦੀ ਹੈ, ਪਰ ਉਹ ਸਿੱਧੇ ਢੰਗ ਨਾਲ ਭਾਜਪਾ ਜਿਹੜੀ ਆ ਉਹ ਸਿੱਧੇ ਢੰਗ ਨਾਲ ਗੈਰ ਸੈਕੂਲਰ ਹੈਗੀ ਆ, ਫਿਰਕੂ ਆ।
ਹੂੰ ਹੂੰ
ਔਰ ਜਿਹੜੀ ਕਾਂਗਰਸ ਆ ਉਹ ਸੌਫਟ ਬੋਡਲਿੰਗ ਪੈਡਲਿੰਗ ਕਹਿ ਸਕਦੇ ਹੋ, ਯਾਨੀ ਨਰਮ ਤਰੀਕੇ ਨਾਲ।
ਹੂੰ
ਨੀਤੀਆਂ ਦੋਨਾਂ ਦੀਆਂ ਤਕਰੀਬਨ ਇੱਕ ਹੈ, ਜੋ ਦੇਸ਼ ਲਈ ਮਾਰੂ ਨੇ। ਜਿੱਥੋਂ ਤੱਕ ਇੱਕ ਮਿੰਟ ਉਹ ਵੀ ਆਉਂਦੇ ਉੱਥੇ, ਜਿਹੜਾ ਤੁਹਾਡਾ ਸਵਾਲ ਹੈ ਵੀ ਇਹਦੇ 'ਚ ਸੱਜੇ ਪੱਖੀ ਭਾਰੂ ਹੋਏ ਨੇ, ਖੱਬੇ ਪੱਖੀ ਜਿਹੜੇ ਆ ਕਮਜ਼ੋਰ ਹੋਏ।
ਪਰ ਹੋਇਆ ਕੀ ਹੈ? ਰਾਈਟ। ਹੂੰ ਹੂੰ ਹੂੰ
ਉਹਦਾ ਬੁਨਿਆਦੀ ਕਾਰਨ ਜੋ ਸਾਡੀ ਕਮੇਟੀ ਜਾਂ ਸਾਡੇ ਆਗੂ ਸਮਝਦੇ ਨੇ ਉਹ ਇਹ ਹੈ ਕਿ ਇਹ ਵੀ ਜਿਹੜੇ ਲੜਾਈ ਦਾ ਤਰੀਕਾ ਫਿਰਕੂ ਨੀਤੀਆਂ ਦੇ ਖਿਲਾਫ, ਉਹ ਕਾਂਗਰਸ ਨਾਲ ਰਲ ਕੇ ਜਿਹੜੀ ਖੁਦ ਫਿਰਕੂ ਨੀਤੀਆਂ ਅਪਣਾਉਂਦੀ ਹੈ ਉਹਦੇ ਨਾਲ ਰਲ ਕੇ ਨਹੀਂ ਇਹਦੀ ਭਾਂਜ ਦਿੱਤੀ ਜਾ ਸਕਦੀ।
ਹੂੰ
ਸਗੋਂ ਇਹਦੋਂ ਉਲਟ ਜਿਹੜੀ ਆ, ਜੇ ਖੱਬੇ ਪੱਖੀ ਆਪ ਹੀ ਸਾਰੇ ਇਕੱਠੇ ਹੋ ਕੇ ਨਿਰੋਲ ਜਿਹੜੀਆਂ ਧਰਮ ਨਿਰਪੇਖ ਪਾਰਟੀਆਂ ਨੇ ਉਹ ਆਪ ਉਹਦੀ ਆਜ਼ਾਦ ਨੀਤੀ ਦੇ ਉੱਤੇ ਖੜ੍ਹ ਕੇ ਆਪਣੇ ਪਲੇਟਫਾਰਮ ਤੋਂ ਇਹਦਾ ਵਿਰੋਧ ਕਰਨ, ਏਕਤਾ ਕਰਨ, ਬਜਾਏ ਆਪਸ ਵਿੱਚ ਹੀ ਲੜਨ ਦੇ, ਤਾਂ ਇਹਨੂੰ ਜਾ ਕੇ ਕਿਤੇ ਕੋਈ ਨਾ ਕੋਈ ਭਾਜ ਦਿੱਤੀ ਜਾ ਸਕਦੀ ਆ।
ਹੂੰ ਹੂੰ
ਨਹੀਂ ਦੇਸ਼ ਨੂੰ ਖਤਰਾ ਹੈਗਾ, ਬਾਹਰੋਂ ਵੀ ਆ ਅੰਦਰੋਂ ਵੀ ਆ। ਆ ਹੁਣ ਦੇਖ ਲਓ ਜਿਹੜਾ ਮਾਹੌਲ ਬਣਾਇਆ, ਜੇ ਖਾਸ ਕਰਕੇ ਪੁਲਵਾਮਾ ਦੇ ਹਮਲੇ ਤੋਂ ਬਾਅਦ, ਉਹਨੂੰ ਅੱਜ ਤੱਕ ਇਹੀ ਨਹੀਂ ਪਤਾ ਲੱਗਿਆ ਕਿੰਨੇ ਬੰਦੇ ਮਰੇ ਨੇ, ਸਭ ਕੁਝ ਲੁਕੋਇਆ ਜਾ ਰਿਹਾ ਔਰ ਮਾਹੌਲ ਐਸਾ ਬਣਾਇਆ ਜਾ ਰਿਹਾ ਜਿਹਦੇ ਨਾਲ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਜਿਹੜੀ ਆ ਉਹ ਜਿੱਤੀ ਜਾ ਸਕੇ।
ਹੂੰ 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 ਉਹ ਤਾਂ ਕਹਿੰਦੇ ਤੁਸੀਂ ਫੌਜ ਨੂੰ ਸਵਾਲ ਕਰਦੇ ਹੋ, ਐਂਟੀ ਨੈਸ਼ਨਲ ਹੋ।
ਵਿਕਾਸ
ਜੇ ਤੁਸੀਂ ਇਹ ਪੁੱਛਦੇ ਹੋ ਵੀ ਕਿੰਨੇ ਲੋਕ ਮਰੇ ਨੇ, ਤੁਸੀਂ ਫੌਜ ਦੇ ਉੱਤੇ ਕਿਵੇਂ ਸਵਾਲ ਕਰ ਸਕਦੇ ਹੋ?
ਐਂਟੀ ਨਾਈਨ ਫੌਜ ਦੇ ਉੱਤੇ ਨਹੀਂ ਸਵਾਲ, ਇਹ ਲੀਡਰਸ਼ਿਪ ਦੇ ਉੱਤੇ ਸਵਾਲ ਆ, ਸਾਡਾ ਏਅਰ ਫੋਰਸ ਦੇ ਉੱਤੇ ਸਵਾਲ ਨਹੀਂ ਹੈ।
ਹੂੰ ਹੂੰ
ਉਹਨਾਂ ਵਿਚਾਰੇ ਮਰ ਗਏ ਇੰਨੇ, ਉਹਨਾਂ ਨਾਲ ਹਮਦਰਦੀ ਆ ਸਾਨੂੰ, ਉਹਨਾਂ ਪਰਿਵਾਰਾਂ ਨਾਲ ਹਮਦਰਦੀ ਆ, ਪਰ ਲੀਡਰਸ਼ਿਪ ਦੇ ਉੱਤੇ ਜਿਹੜੇ ਸਭ ਕੁਝ ਛੁਪਾਇਆ ਜਿਨ੍ਹਾਂ ਨੇ ਜਿਨ੍ਹਾਂ ਨੇ ਝੂਠ ਬੋਲਿਆ ਅੱਜ ਤੱਕ, ਉਹ ਸਾਰੇ ਦੀ ਅਸੀਂ ਇਨਕੁਆਇਰੀ ਦੀ ਮੰਗ ਕਰਦੇ ਹਾਂ ਉੱਚ ਪੱਧਰੀ ਦੀ, ਤਾਂ ਕਿ ਸੱਚ ਜਿਹੜਾ ਲੋਕਾਂ ਦੇ ਸਾਹਮਣੇ ਲਿਆਂਦਾ ਜਾ ਸਕੇ।
ਹੂੰ
ਸੱਚ ਨੂੰ ਅਜੇ ਵੀ ਛੁਪਾਇਆ ਜਾ ਰਿਹਾ।
ਹੂੰ ਤੁਹਾਡੀ ਵਿਚਾਰਧਾਰਾ ਦਾ ਜੋ ਢਾਂਚਾ ਹੈ ਉਹਦੇ ਵਿੱਚ ਪਾਕਿਸਤਾਨ ਦੇ ਨਾਲ ਕੈਸੇ ਸੰਬੰਧ ਹੋਣੇ ਚਾਹੀਦੇ ਆ ਸਾਡੇ?
ਸਾਫ਼ ਸੁਥਰੀ ਗੱਲ ਆ ਪੰਜਾਬੀ 'ਚ।
ਹੂੰ ਹੂੰ
ਸਾਡੀ ਜਿਹੜੀ ਕੌਮਾਗਾਟਾ ਮਾਰੂ ਯਾਦਗਾਰ ਕਮੇਟੀ ਹੈ, ਉਹ ਬਾਬਿਆਂ ਦੀ ਵਿਰਾਸਤ ਨੂੰ ਲੈ ਕੇ, ਗਦਰੀ ਬਾਬਿਆਂ ਦੀ ਸਮੇਤ ਸਮੁੱਚੇ ਹੋਰ ਦੇਸ਼ ਭਗਤ ਲਹਿਰਾਂ, ਜਿਨ੍ਹਾਂ ਨੇ ਵੀ ਦੇਸ਼ ਦੀ ਖਾਤਰ ਦੋ ਸੌ ਸਾਲ ਕੰਮ ਕੀਤਾ ਆਜ਼ਾਦੀ ਦੀ ਖਾਤਰ ਅਤੇ ਨਵਾਂ ਰਾਜ ਪ੍ਰਬੰਧ ਲਿਆਉਣ ਲਈ।
ਹੂੰ ਹੂੰ
ਦੋ ਮੁੱਦੇ ਸੀ, ਅਸਲੀ ਆਜ਼ਾਦੀ ਤੇ ਨਵਾਂ ਰਾਜ ਪ੍ਰਬੰਧ। ਨਵਾਂ ਰਾਜ ਪ੍ਰਬੰਧ ਨਹੀਂ ਆਇਆ, ਅਸਲੀ ਆਜ਼ਾਦੀ ਨਹੀਂ ਆਈ। ਆਈ ਆ ਦਸ ਪਰਸੈਂਟ ਅਮੀਰਾਂ ਦੇ ਘਰੇ ਆਈ ਆ, ਨੱਬੇ ਪਰਸੈਂਟ ਗਰੀਬ ਉਡੀਕ ਰਹੇ ਆ ਉਹਨੂੰ ਬਹੱਤਰ ਸਾਲ ਤੋਂ ਜੀ। ਸੋ ਕਹਿਣ ਦਾ ਮਤਲਬ ਸਾਡੀ ਕਮੇਟੀ ਨੇ ਤਾਂ ਜਿੰਨੇ ਦੇ ਤਿੰਨ ਗੱਲਾਂ ਦੇ ਉੱਤੇ ਖੜੀ ਆ, ਨੰਬਰ ਇੱਕ ਧਰਮ ਨਿਰਪੱਖਤਾ, ਨੰਬਰ ਦੋ ਜਮਹੂਰੀਅਤ, ਨੰਬਰ ਤਿੰਨ ਦੇਸ਼ ਭਗਤੀ। ਤਿੰਨਾਂ ਦੇ ਪ੍ਰੀਵਿਊ 'ਚ ਜਿਹੜੇ ਮੁੱਦੇ ਆਉਂਦੇ ਆ ਉਹਨਾਂ ਨੂੰ ਲੈ ਕੇ ਅਸੀਂ ਸਾਢੇ ਚਾਰ ਸਾਲ ਤੋਂ ਲੜਦੇ ਆ ਰਹੇ ਹਾਂ। ਇਕੱਲੇ ਨਹੀਂ, ਹੋਰ ਵੀ ਜ਼ਿਲ੍ਹੇ ਦੀਆਂ ਸਾਰੀਆਂ ਵੱਖ-ਵੱਖ ਤਾਕਤਾਂ ਨੂੰ ਇਕੱਠਾ ਕਰਕੇ ਲੜਾਈ ਦਿੰਦੇ ਆ। ਕਿਵੇਂ? ਮਿਸਾਲ ਦੇ ਤੌਰ ਤੇ ਨਰਿੰਦਰ ਦਬੋਲਕਰ ਨੂੰ ਕਤਲ ਕੀਤਾ, ਤਰਖੀ ਲਾਗੂ ਸੀਗੇ। ਗੋਬਿੰਦ ਪਾਨਸਰੇ ਦਾ ਕਤਲ ਕੀਤਾ ਪੂਨੇ ਦੇ ਵਿੱਚ, ਟੋਲ ਦੇ ਖਿਲਾਫ ਵੱਡੀ ਲਾਮਬੰਦੀ ਉਧਰ ਕਰ ਰਹੇ ਸੀ, ਟੋਲ ਟੈਕਸ ਜਿਹੜਾ ਜਬਰੀ ਲੱਗਿਆ, ਗੋਬਿੰਦ ਪਾਨਸਰੇ ਦਾ ਕਤਲ ਹੋਇਆ। ਕਲਬੁਰਗੀ ਸਾਹਿਬ ਦਾ ਹੋਇਆ, ਜਿਨ੍ਹਾਂ ਨੇ ਸੌ ਦੇ ਕਰੀਬ ਕਿਤਾਬਾਂ ਲਿਖੀਆਂ ਤੇ ਬੀਸੀ ਰਹੇ ਨੇ ਕਰਨਾਟਕਾ ਯੂਨੀਵਰਸਿਟੀ ਦੇ। ਇਹ ਸਾਰੇ ਮੁੱਦਿਆਂ ਤੇ ਲੈ ਕੇ ਕਿਸੇ ਤੇ ਕਨਵੈਨਸ਼ਨ, ਕਿਸੇ ਤੇ ਸੈਮੀਨਾਰ, ਕਿਸੇ ਤੇ ਰੈਲੀ ਤੇ ਮਾਰਚ ਅਸੀਂ ਬਕਾਇਦਾ ਕਰਦੇ ਆ ਰਹੇ ਹਾਂ। ਔਰ ਹੋਰ ਤਾਕਤਾਂ ਨੂੰ ਲੈ ਕੇ ਵੀਹ ਵੀਹ ਪੱਚੀ ਪੱਚੀ ਜਥੇਬੰਦੀਆਂ ਵੀ ਸਾਡੇ ਦੁਆਲੇ ਲਾਮਬੰਦ ਹੋਈਆਂ, ਚਾਲੀ ਚਾਲੀ ਪੰਤਾਲੀ ਪੰਤਾਲੀ ਵੀ ਹੋਈਆਂ ਕਿਸੇ ਮੌਕੇ ਤੇ। ਸੋ ਇਹ ਸੀ। ਦੂਜਾ ਜੇ ਐਨ ਯੂ ਦਾ ਮੁੱਦੇ ਤੇ ਜਦੋਂ ਹਮਲਾ ਹੋਇਆ ਵਿਦਿਆਰਥੀਆਂ ਤੇ, ਅਸੀਂ ਕਿਹਾ ਵੀ ਉਹਨਾਂ ਨੂੰ ਵਿਚਾਰ ਪ੍ਰਗਟਾਵੇ ਦਾ ਹੱਕ ਹੈ। ਉਹਨਾਂ ਨੇ ਕੋਈ ਦੇਸ਼ ਵਿਰੋਧੀ ਨਾਅਰੇ ਨਹੀਂ ਸੀ ਲਾਏ, ਉਹ ਸਾਬਤ ਵੀ ਹੋ ਗਿਆ ਹੁਣ ਵੀ ਨਾਅਰੇ ਲਾਉਣ ਵਾਲੇ ਹੋਰ ਸੀ, ਉਹਨਾਂ ਦੇ ਸਿਰ ਲਾਇਆ ਗਿਆ। ਉਹ ਤਾਂ ਸਿਰਫ ਇਸ ਗੱਲ ਲਈ ਲੜ ਰਹੇ ਸੀ ਵੀ ਭਾਈ ਸਾਰਿਆਂ ਨੂੰ ਆਪਦੀ ਗੱਲ ਕਹਿਣ ਦਾ ਹੱਕ ਹੈ। ਕਸ਼ਮੀਰੀ ਆਪਦੇ ਮੁੱਦੇ ਸੈਮੀਨਾਰ ਕਰ ਸਕਦੇ ਆ, ਮੁਸਲਮਾਨਾਂ ਨੂੰ ਆਪਦੀ ਗੱਲ ਕਹਿਣ ਦਾ ਹੱਕ ਆ। ਵਿਦਿਆਰਥੀ ਕਹਿੰਦੇ ਸੀ ਵੀ ਅਸੀਂ ਇਸ ਹੱਕ ਦੀ ਮਾਨਤਾ ਕਰ ਦਿੰਦੇ ਆ ਇਹਨੂੰ ਵੀ ਉਹਨਾਂ ਦਾ ਹੱਕ ਆ, ਉਹਨਾਂ ਨੂੰ ਗੱਲ ਕਹਿਣ ਦਾ ਹੱਕ ਆ, ਸਾਨੂੰ ਵੀ ਆਪਦੀ ਗੱਲ ਕਹਿਣ ਦਾ ਹੱਕ ਆ, ਗੱਲ ਕਿਸੇ ਦੀ ਕੋਈ ਵੀ ਹੋ ਸਕਦੀ ਆ। ਸੋ ਜੇਐਨਯੂ ਤੇ ਜਦੋਂ ਹਮਲਾ ਹੋਇਆ, ਅਸੀਂ ਉਦੋਂ ਵੀ ਬਕਾਇਦਾ ਇੱਥੇ ਸਰਾਭਾ ਪਾਰਕ ਦੇ ਵਿੱਚ ਰੈਲੀ ਕੀਤੀ, ਮਾਰਚ ਕੀਤਾ, ਡੀਸੀ ਨੂੰ ਮੰਗ ਪੱਤਰ ਭੇਜਿਆ ਮੋਦੀ ਸਾਹਿਬ ਨੂੰ। ਸੋ ਅਸੀਂ ਸਾਡੀ ਤਾਂ ਇਹ ਤਿੰਨ ਗੱਲਾਂ ਦੇ ਉੱਤੇ ਆ, ਖੱਬੇ ਸੱਜੇ ਵਾਲੀ ਬਹਿਸ ਉਹ ਇੱਕ ਵੱਡੀ ਵਿਸ਼ਾਲ ਬਹਿਸ ਆ, ਅਸੀਂ ਆਪਦੇ ਆਪ ਨੂੰ ਛੋਟਾ ਸਮਝ, ਅਸੀਂ ਤਾਂ ਸਿਰਫ ਬਾਬਿਆਂ ਦੀ ਵਿਰਾਸਤ ਦੇ ਉੱਤੇ। ਸਾਨੂੰ
ਤੁਹਾਡੀ ਕਮੇਟੀ ਦੀ ਜਿਹੜੀ ਸੋਚ ਹੈ ਉਹਦੇ ਤਹਿਤ ਪਾਕਿਸਤਾਨ ਦੇ ਨਾਲ ਸਾਡੇ ਸੰਬੰਧ ਕੈਸੇ ਹੋਣੇ ਚਾਹੀਦੇ ਆ?
ਸਾਡਾ ਪਾਕਿਸਤਾਨ, ਸਾਡੇ ਹਿੰਦੁਸਤਾਨ ਤੇ ਪਾਕਿਸਤਾਨ ਦੋਨੇ ਹੀ ਜਿਹੜੇ ਹੈਗੇ ਨੇ, ਦੋਨਾਂ ਦੇ ਨੱਬੇ ਪਰਸੈਂਟ ਮਿਹਨਤਕਸ਼ ਲੋਕ ਸਾਡੇ ਮਿੱਤਰ ਨੇ। ਉਧਰ ਵੀ ਤੁਹਾਨੂੰ ਪਿਆਰ ਕਰਦੇ ਆ। ਜਦੋਂ ਲੋਕ ਅੱਗੇ ਵੀ ਜਾਂਦੇ ਰਹੇ ਨੇ, ਨਨਕਾਣਾ ਸਾਹਿਬ, ਪੰਜਾ ਸਾਹਿਬ, ਸਭ ਨੂੰ ਘਰਾਂ 'ਚ ਲਿਜਾਂਦੇ ਹੁੰਦੇ ਸੀ, ਇੱਕ ਸਮਾਂ ਇਹ ਸੀਗਾ, ਹੁਣ ਤਾਂ ਚਲੋ ਰੋਕ ਲੱਗੀ ਹੋਈ ਆ। ਘਰਾਂ 'ਚ ਲਿਜਾਂਦੇ ਹੀ ਤੁਹਾਡੀ ਪੰਜਾਬੀਆਂ ਦੀ ਦਵਲ ਕੇ ਸੇਵਾ ਕਰਦੇ ਸੀ, ਦੁਕਾਨਾਂ ਤੇ ਪੈਸੇ ਨਹੀਂ ਸੀ ਲੈਂਦੇ, ਜੇ ਜੁੱਤੀ ਵੀ ਲੈਣੀ ਆ ਤਿੱਲੇਦਾਰ ਮੰਨ ਲਓ, ਜਾਂ ਬਹੁਤ ਘੱਟ ਤੋਂ ਘੱਟ ਲੈਂਦੇ ਸੀ, ਧੱਕੇ ਨਾਲ ਜੇ ਦਿੰਦੇ ਸੀਗੇ। ਸੋ ਲੋਕ ਸਾਰੇ ਪਾਸੇ ਪਿਆਰ ਕਰਦੇ, ਆਪਾਂ ਵੀ ਉਹਨਾਂ ਨੂੰ ਪਿਆਰ ਕਰਦੇ ਹਾਂ, ਲੋਕਾਂ ਦਾ ਕੋਈ ਦੋਸ਼ ਨਹੀਂ ਹੈ। ਦੋਨਾਂ ਦੇਸ਼ਾਂ ਦੇ ਮਸਲੇ ਅਸੀਂ ਕਹਿੰਦੇ ਆਪਸੀ ਗੱਲਬਾਤ ਰਾਹੀਂ ਬਹਿ ਕੇ ਹੱਲ ਹੋਣੇ ਚਾਹੀਦੇ। ਚਾਰ ਜੰਗਾਂ ਹੋ ਗਈਆਂ, ਕੱਖ ਨਹੀਂ ਨਿਕਲਿਆ, ਮਰੇ ਸਾਡੇ ਬੰਦੇ, ਕਿਸੇ ਮੰਤਰੀ ਦਾ ਭਰਤੀ ਨਹੀਂ ਹੋਣਾ ਨਾ ਮਰਨਾ, ਸਾਡੇ ਮੁੰਡੇ ਭਰਤੀ ਮਰਦੇ, ਰੋਟੀ ਰੋਜੀ ਲਈ ਸਾਡੇ ਮਰਨੇ। ਸੋ ਅਸੀਂ ਜੰਗਾਂ ਦੇ ਖਿਲਾਫ ਹਾਂ। ਅਠਤਾਲੀ ਦੀ ਜੰਗ ਹੋਈ, ਪੈਂਹਠ ਦੀ ਹੋਈ, ਇਕਹੱਤਰ ਦੀ ਹੋਈ, ਨੜਿਨਵੇਂ ਹੋਈ, ਅੱਜ ਧੂਣੀ ਧੁਖ ਰਹੀ ਹੈ। ਇਹ ਕੋਈ ਹੱਲ ਨਹੀਂ, ਆਪਸੀ ਗੱਲਬਾਤ ਰਾਹੀਂ ਮਸਲਿਆਂ ਦਾ ਹੱਲ ਹੋਣਾ ਚਾਹੀਦਾ।
ਮੋਦੀ ਸਾਹਿਬ ਮੋਦੀ ਮੋਦੀ ਸਾਹਿਬ ਦੀਆਂ ਜੋ ਨੀਤੀਆਂ ਸੀ ਉਹਦੇ ਖਿਲਾਫ ਹੋ ਤੁਸੀਂ, ਕਾਂਗਰਸ ਦੀਆਂ ਨੀਤੀਆਂ ਦੇ ਇਹਨਾਂ ਨੇ ਜ਼ਿਕਰ ਕੀਤਾ ਕਿ ਉਹ ਇੱਕੋ ਜਿਹੀਆਂ ਨੇ, ਤੁਸੀਂ ਆਲਟਰਨੇਟ ਕੀ ਦਿੰਦੇ ਹੋ?
ਅਸੀਂ ਆਲਟਰਨੇਟਿਵ ਆਪ ਦੇਸ਼ ਭਗਤ ਤਾਕਤਾਂ ਬਾਬਿਆਂ ਦੇ ਜਿਹੜੇ ਵਾਰਸ ਅਸੀਂ ਤੇ ਆਵਾਂਗੇ, ਅੱਜ ਅਸੀਂ ਕਿਸੇ ਸੂਬੇ 'ਚ ਹਜ਼ਾਰਾਂ ਦੀ ਗਿਣਤੀ ਲੜ ਰਹੇ ਹਾਂ। ਇਹ ਜਿਹੜੀਆਂ ਤਾਕਤਾਂ ਦੇਸ਼ ਪ੍ਰੇਮੀ, ਧਰਮ ਨਿਰਪੱਖ ਤੇ ਜਮਹੂਰੀ ਲੋਕ ਆ, ਇਹ ਸਾਡਾ ਅਸੀਂ ਕਹਿੰਦੇ ਹਾਂ ਵਿਸ਼ਾਲ ਤੋਂ ਵਿਸ਼ਾਲ ਮੋਰਚਾ ਦੇਸ਼ 'ਚ ਬਣੇ।
ਹੂੰ
ਕਿਸੇ ਸੂਬੇ 'ਚ ਲੱਖਾਂ ਦੀ ਗਿਣਤੀ ਲੜ ਰਹੇ ਹਾਂ, ਅਜੇ ਅਸੀਂ ਛੋਟੀ ਤਾਕਤ ਸਮਝਦੇ ਹਾਂ।
ਚਲੋ ਕੋਈ ਨਹੀਂ,
ਅਸੀਂ ਚਾਹੁੰਦੇ ਹਾਂ ਹਜ਼ਾਰਾਂ ਲੱਖਾਂ 'ਚ ਬਣਦੇ, ਲੱਖਾਂ ਕਰੋੜਾਂ 'ਚ ਬਦਲਣ, ਫਿਰ ਅਸੀਂ ਆਪ ਦਾ ਰਾਜ ਪ੍ਰਬੰਧ ਉਹੀ ਬਾਬਿਆਂ ਨਾਲ ਲੈ ਕੇ ਆਵਾਂਗੇ। ਦਿੱਲੀ ਦੰਗੇ ਹੋਏ ਨਵੰਬਰ ਚੁਰਾਸੀ ਦੇ ਵਿੱਚ, ਉਸ ਗੱਲ ਨੇ ਦਿਖਾਤਾ ਸੀ ਵੀ ਉਹ ਵੀ ਸਮੇਂ-ਸਮੇਂ ਸਿਰ ਫਾਸਟ ਨੀਤੀਆਂ ਵਰਤਦੀ ਆ, ਲਗਾਤਾਰ ਰੋਜ਼ ਨਹੀਂ ਵਰਤਦੀ, ਜਦੋਂ ਲੋੜ ਹੁੰਦੀ ਆ ਉਦੋਂ ਫਾਸਟ ਨੀਤੀਆਂ ਵਰਤਦੀ ਆ।
ਐਮਰਜੈਂਸੀ
ਇਹਨੇ ਲਗਾਤਾਰ ਸਾਢੇ ਚਾਰ ਪੌਣੇ ਪੰਜ ਸਾਲ ਵਰਤੀਆਂ। ਇਹ ਡਿਫਰੈਂਸ਼ੀਏਸ਼ਨ ਇੱਕ ਤਾਂ ਹੀ ਆ।
ਕਾਂਗਰਸ ਦੀ ਗੱਲ ਕਰ ਰਹੇ ਹਾਂ।
ਹਾਂ, ਉਹਨੇ ਭਲਾ ਨਹੀਂ ਗੁਜ਼ਾਰਿਆ ਔਰ ਇਤਿਹਾਸ ਦੇ ਵਿੱਚ ਉਹ ਹਿਸਾਬ ਹੋਣਾ ਜੇ ਦੋਸ਼ੀ ਖੁੱਲੇ ਫਿਰ ਰਹੇ ਨੇ ਵੱਡੀ ਪੱਧਰ ਤੇ, ਇੱਕ ਅੱਧੇ ਨੂੰ ਜੇ ਕੈਦ ਹੋ ਗਈ ਉਹ ਵੀ ਸ਼ਾਇਦ ਗਾਹਾਂ ਵਾਲੀ ਕੋਰਟ ਦੇ ਵਿੱਚੋਂ ਫੇਰ ਬਾਹਰ ਆ ਜੇ। ਸੋ ਇਸ ਕਰਕੇ ਉਹਨਾਂ ਨੇ ਵੀ ਫਾਸ਼ੀਵਾਦੀ ਨੀਤੀਆਂ ਵਰਤੀਆਂ, ਪਰ ਕਿਸੇ ਨਾ ਕਿਸੇ ਟਾਈਮ ਤੇ ਜਦੋਂ ਉਹ ਡੁੱਬਦਾ ਜਹਾਜ਼ ਹੁੰਦਾ ਸੀ ਉਦੋਂ ਉਹਦਾ ਸਹਾਰਾ ਲੈਣ ਲਈ ਕੀਤਾ। ਜਿਵੇਂ ਨੇ ਅੱਜ ਜੰਗੀ ਜਨੂੰਨ ਭੜਕਾਉਣ ਦੀ ਕੋਸ਼ਿਸ਼ ਕੀਤੀ ਆ, ਫਾਸ਼ੀ ਨੀਤੀਆਂ ਨਾਲ ਵੀ ਗੱਲਾਂ ਸਰਿਆ ਨਹੀਂ ਸਾਢੇ ਚਾਰ ਸਾਲਾਂ 'ਚ, ਹੁਣ ਉਦੋਂ ਹੋਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਆ।
ਹੂੰ
ਜਿਉਂ ਕਿ ਦੇਸ਼ ਵਿਰੋਧ ਕਰ ਰਿਹਾ, ਕਿਉਂਕਿ ਦੇਸ਼ ਦੇ ਬੱਚੇ ਮਰਨੇ ਨੇ, ਦੇਸ਼ ਦਾ ਕਿਸਾਨ ਉੱਜੜਨਾ, ਦੇਸ਼ ਦੀਆਂ ਫਸਲਾਂ ਉੱਜਣੀਆਂ, ਦੇਸ਼ ਦਾ ਪੰਜਾਬ ਜਿਹੜਾ ਹੈਗਾ
ਹੂੰ
ਪੰਜਾਬ ਦਾ ਸਾਰਿਆਂ ਨਾਲੋਂ ਵੱਡਾ।
ਖੜਗ ਭੁਜਾ ਹੈਗੀ ਉਹ ਉੱਜੜਨੀ ਆ ਮੂਹਰਿਓਂ, ਖੜਗ ਭੁਜਾ ਜਿਹੜੀ ਸਦੀਆਂ ਤੋਂ ਰਾਖੀ ਕਰ ਉਹ ਉੱਜੜਨੀ ਆ, ਇਹਨਾਂ ਤੇ ਨਹੀਂ ਕੁਝ ਹੋਣਾ। ਜਿਨ੍ਹਾਂ ਨੂੰ ਕੀਮਤ ਦੇਣੀ ਪੈਣੀ ਉਹਨਾਂ ਨੂੰ ਪਤਾ ਵੀ ਚਾਰ ਲੜਾਈਆਂ ਦਾ ਉਹ ਸਵਾਦ ਦੇਖ ਚੁੱਕੇ ਨੇ ਉਹ ਵਿਚਾਰੇ।
ਪਪੂਲੈਰਿਟੀ ਵਧੂਗੀ ਤੁਹਾਡੀ ਤੁਹਾਡੀ ਤੁਹਾਡੀ
ਲੋਕ ਤਾਕਤ ਦੇ ਜ਼ੋਰ ਨਾਲ।
ਮੈਂ ਦੱਸਦਾ, ਮੇਰੀ ਗੱਲ ਸੁਣੋ।
ਪਪੂਲੈਰਿਟੀ ਵਧ ਰਹੀ ਹੈ ਕਿ? ਹੂੰ
ਦੇਖੋ, ਗੱਲ ਇਹ ਹੈ, ਜਿਹੜਾ ਆਹ ਤੁਹਾਡਾ ਸਵਾਲ ਹੈ ਨਾ, ਹਿੰਦੁਸਤਾਨ ਪਾਕਿਸਤਾਨ ਦੀ ਗੱਲ ਕਰੀ ਤੁਸੀਂ ਕੀਤੀ ਹੈ, ਬਿਲਕੁਲ ਇਹਨਾਂ ਨੇ ਠੀਕ ਗੱਲ ਕਹੀ ਹੈ।
ਹੂੰ ਹੂੰ
ਔਰ ਇਸ ਮਸਲੇ ਤੇ ਵੀ ਮੈਂ ਨਹੀਂ, ਮੈਂ ਪਰਸਨਲ ਵੀ ਕਹਿਣਾ, ਜੇ ਇਹਨਾਂ ਨੂੰ ਇਤਰਾਜ਼ ਨਾ ਹੋਵੇ, ਇਸ ਮਸਲੇ ਤੇ ਇਮਰਾਨ ਖਾਨ ਜਿਹੜਾ ਉਹ ਇਹਨਾਂ ਨੂੰ ਵਧੀਆ ਹੋ ਕੇ ਨਿਕਲਿਆ।
ਹੂੰ
ਇੱਕ ਤਾਂ ਦੂਜੇ ਦਿਨ ਹੀ ਉਹਨੇ ਇਹਨਾਂ ਦਾ ਬੰਦਾ ਛੱਡਤਾ, ਕੀ ਸੀ ਉਹ, ਅਭਿਨੰਦਨ।
ਹੂੰ ਅਭਿਨੰਦਨ।
ਠੀਕ ਹੈ, ਬਹੁਤ ਘੱਟ ਹੋਈਆਂ ਹੀ ਆ ਗੱਲਾਂ।
ਹੈ
ਹੂੰ
ਠੀਕ ਆ, ਤੁਹਾਡੀ ਠੀਕ ਆ,
ਠੀਕ ਹੈ ਜੀ ਗੱਲ। ਉਹ ਬਾਰ-ਬਾਰ ਗੱਲਬਾਤ ਦੀ ਕਹਿ ਰਹੇ ਆ, ਅਸੀਂ ਬਾਰ-ਬਾਰ ਸ਼ਰਤਾਂ ਲਾ ਰਹੇ ਹਾਂ। ਨੋਟ ਕਰਨ ਵਾਲੀ ਇੱਕ ਗੱਲ ਆ, ਸਿਆਸੀ ਤੌਰ ਤੇ ਉਧਰ ਤਾਂ ਡੈਮੋਕ੍ਰੇਸੀ ਵੱਧ ਰਹੀ ਆ,
ਹੂੰ
ਸਮਝ
ਬਾਵਜੂਦ ਇੰਨਾ ਚਿਰ ਮਿਲਟਰੀ ਡਿਕਟੇਟਰਸ਼ਿਪ ਰਹਿਣ ਦੇ, ਲੋਕਾਂ ਨੂੰ ਹੱਕ ਮਿਲ ਰਹੇ ਆ।
ਹੂੰ ਹੂੰ
ਤੇ ਇੱਧਰ ਜਿਵੇਂ ਦੱਸਿਆ, ਬੁੱਧੀਜੀਵੀਆਂ ਤੇ ਹਮਲੇ, ਲੋਕਾਂ ਤੇ ਪਾਬੰਦੀਆਂ ਤੇ ਮਾਹੌਲ ਫਿਰਕਾ ਪ੍ਰਸਤੀ ਦਾ, ਦਲਿਤਾਂ ਤੇ ਹਮਲੇ, ਗਊ ਰਕਸ਼ਕ ਤੇ ਹਮਲੇ, ਜਿਹੜੇ ਮੁਸਲਮਾਨਾਂ ਨੂੰ ਕਿਸੇ ਨੂੰ ਕੁਝ ਬਣਾ ਕੇ ਲਵ ਜਿਹਾਦ ਦੇ ਨਾਂ ਤੇ,
ਦਲਤਾਂ ਤੇ ਮੁਸਲਮਾਨਾਂ ਤੇ ਮੁਸਲਮਾਨਾਂ ਤੇ
ਹੂੰ
ਇੱਧਰ ਖਤਰਨਾਕ ਮਾਹੌਲ ਹਿੰਦੁਸਤਾਨ ਜਿਹੜਾ ਗਲਤ ਪਾਸੇ ਨੂੰ ਜਾ ਰਿਹਾ ਮੋਦੀ ਦੇ ਪੈਰਾਂ ਥੱਲੇ, ਇਹ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਥੱਲੇ।
ਮੀਡੀਆ ਨੂੰ ਵੀ ਲੈ ਕੇ, ਕਿਉਂਕਿ ਨੈਸ਼ਨਲ ਮੀਡੀਆ ਨੇ ਜੈਸੀ ਇੱਕ ਰੋਲ ਪਲੇ ਕੀਤਾ ਹੈ, ਬਹੁਤ ਸਾਰੇ ਬੁੱਧੀਜੀਵੀ ਗੱਲਬਾਤ ਹੁੰਦੀ ਰਹਿੰਦੀ ਹੈ, ਉਹ ਅਕਸਰ ਇਹ ਗਿਲਾ ਕਰਦੇ ਆ ਕਿ ਅਸੀਂ ਖੁੱਲ੍ਹ ਕੇ ਚਾਹੇ ਨਾ ਬੋਲੀਏ ਪਰ ਬਹੁਤ ਵਧੀਆ ਰੋਲ ਨਹੀਂ ਪਲੇ ਕਰ ਰਿਹਾ ਮੀਡੀਆ।
ਹਾਂ ਬਿਲਕੁਲ ਬਿਲਕੁਲ ਹੀ ਨਹੀਂ ਵਧੀਆ ਰੋਲ ਪਲੇ ਕਰ ਰਿਹਾ ਮੀਡੀਆ। ਇੱਕੋ ਗੱਲ ਤੇ ਲੱਗਿਆ ਰਿਹਾ। ਸਾਨੂੰ ਤਾਂ ਇਹ ਲੱਗਦਾ ਜਿਹੜਾ electronic media as a whole, some without with some exceptions,
ਹੂੰ ਹੂੰ
ਹਾਂ ਉਹ ਹੁੰਦੀ ਚੰਗੇ ਚੰਗੇ ਲੋਕ ਵੀ ਹੈ।
ਉਹ ਹੈ ਵਿਦ ਸਮ ਐਕਸੈਪਸ਼ਨਸ, ਉਹ ਐਂ ਲੱਗਦਾ ਵੀ ਜਿਵੇਂ ਮੋਦੀ ਦੀ ਮੋਦੀ ਮੋਦੀ ਹੋ ਰਿਹਾ।
ਹਾਂ ਠੀਕ ਹੈ,
ਸਾਰੀ ਵੀ ਇਹਦੀ ਇੰਨੀ ਚੜ੍ਹਤ, ਆਹ ਸਟ੍ਰਾਈਕ, ਅਜੇ ਤੱਕ ਉਹ ਜਿਹੜਾ ਸਟ੍ਰਾਈਕ ਕਹਿੰਦੇ ਨੇ ਉਹਦਾ ਵੀ ਨਹੀਂ ਪਤਾ ਲੱਗਿਆ ਕੀ ਸਟ੍ਰਾਈਕ ਹੋਇਆ, ਉਹਦਾ ਕੀ ਨਤੀਜਾ, ਉਹ ਸਾਰੀ ਗੱਲਬਾਤ।
ਹੂੰ ਜੀ। ਤੁਹਾਨੂੰ ਲੱਗਦਾ ਕਿ ਲੋਕਾਂ ਤੱਕ ਇਹ ਮੈਸੇਜ ਜਾਂਦਾ ਹੈ, ਲੋਕ ਸਮਝਦੇ ਇਸ ਗੱਲ ਨੂੰ?
ਅੱਛਾ, ਦੂਜੀ ਇੱਕ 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 ਮਿੰਟ, ਇੱਕ ਇੱਕ ਮਿੰਟ ਮੇਰੀ ਗੱਲ, ਆਰਥਿਕ ਮਸਲੇ ਤੇ ਤੁਸੀਂ ਗੱਲ ਕਹੀ ਆ, ਇਹਨਾਂ ਦੇ ਆਰਥਿਕ ਅੰਕੜਿਆਂ ਉੱਤੇ ਵੀ ਬੁੱਧੀਜੀਵੀਆਂ ਨੇ ਸ਼ੱਕ ਕੀਤਾ ਪਿਛਲੀ ਵਾਰ, ਪਿਛਲੇ ਸਮੇਂ 'ਚ ਜਿਹੜੀ ਜੀ ਡੀ ਪੀ ਗਰੋਥ ਦੀ ਗੱਲ ਕਰਦੇ ਆ ਇੰਨੀ ਹੋ ਗਈ, ਹਾਂਜੀ, ਉਹ ਵੀ ਸਾਰੇ ਉਹ ਕਹਿੰਦੇ ਨੇ ਤੋੜ ਮਰੋੜ ਕੇ ਪੇਸ਼ ਕੀਤੇ ਜਾ ਰਹੇ।
ਹੂੰ ਹੂੰ ਹੂੰ
ਪੰਜ ਸੌ ਦੇ ਕਰੀਬ ਇੱਥੇ ਦੇ ਹਿੰਦੁਸਤਾਨ ਲੈਵਲ ਦੇ ਜਿਹੜੇ ਇਕੋਨੋਮਿਸਟ ਸਾਇੰਸ ਨੇ, ਉਹਨਾਂ ਨੇ ਸਾਰਿਆਂ ਨੇ ਇਹ ਕਿਹਾ ਵੀ ਇਹ ਸਾਰੇ ਅੰਕੜੇ ਜਿਹੜੇ ਆ ਸਹੀ ਨਹੀਂ ਹੈ।
ਜੀ। ਹੂੰ
ਹੁਣ ਅਨਐਮਪਲੋਇਮੈਂਟ ਦਾ ਮਸਲਾ, ਅਨਐਮਪਲੋਇਮੈਂਟ ਪੰਤਾਲੀ ਸਾਲਾਂ 'ਚ ਪਿਛਲਿਆਂ 'ਚ ਸਭ ਤੋਂ ਇਸ ਵੇਲੇ ਉੱਚੀ ਦਰ 'ਤੇ ਹੈ, ਪਰ ਇਹਨਾਂ ਨੇ ਆਪਦੀ ਰਿਪੋਰਟ ਦੇ ਵਿੱਚ ਉਹਨੂੰ ਛਪੋਇਆ।
ਹੂੰ ਹੂੰ ਹੂੰ
ਇਹ ਆ ਰਹੇ ਆ ਜਿਹੜੀ ਵਿਕਾਸ ਦੀ ਗੱਲ, ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਕੋਈ ਥੋਥੇ ਆ।
ਨੋਟਬੰਦੀ ਦੇ ਬੜੇ ਸਵਾਲ ਹੋਏ ਨੇ।
ਨੋਟਬੰਦੀ, ਪਹਿਲਾਂ ਨੋਟਬੰਦੀ ਨੇ ਆਰਥਿਕਤਾ 'ਚ ਬੇੜਾ ਗਰਕ ਕੀਤਾ ਔਰ ਉਸ ਤੋਂ ਬਾਅਦ ਫਿਰ ਤੁਹਾਡਾ ਜੀ ਐਸ ਟੀ ਨੇ ਕਰਤਾ ਔਰ ਦੇਸ਼ ਪੂਰਾ ਮੰਦਵਾੜੇ ਦੇ।
ਹੂੰ
ਇਹਦਾ ਆਪਦਾ ਉੱਥੇ ਜਿਹੜੀ ਡਾਇਮੰਡ ਦੀ ਸੀ ਗੁਜਰਾਤ ਦੀ, ਸੂਰਤ ਦੀ, ਉਹ ਇੰਡਸਟਰੀ ਸਾਰੀ ਤਬਾਹ ਹੋਈ ਵੀ ਆ।
ਹੂੰ ਹੂੰ ਹੂੰ
ਹੋਰ ਤਾਂ ਕਿਸੇ ਦੀ ਗੱਲ ਕੀ ਕਰਨੀ ਹੈ, ਠੀਕ ਆ ਨਹੀਂ? ਤੇ ਔਰ ਮੰਦਾ ਇੰਨਾ ਅੱਜ ਸਲੋ ਡਾਊਨ ਹੋ ਗਿਆ, ਤੇ ਅੱਜ ਕੱਲ੍ਹ ਪਰਸੋਂ ਦੀਆਂ ਤੁਸੀਂ ਰਿਪੋਰਟਾਂ ਪੜ੍ਹੋ ਜਿਹੜੀਆਂ ਆ ਰਹੀਆਂ ਨੇ ਇਹਨਾਂ ਦੀਆਂ, ਸਲੋ ਡਾਊਨ ਚੱਲ ਰਿਹਾ ਇਸ ਵੇਲੇ, ਇੱਕ ਦੋ ਪਰਸੈਂਟ ਥੱਲੇ ਨੂੰ ਆਇਆ ਕੰਮ, ਇਨਫਲੇਸ਼ਨ 'ਚ ਵਾਧਾ ਹੋਇਆ ਸਿੱਕੇ ਦੇ ਫਲਾਅ 'ਚ।
ਹੂੰ ਹੂੰ ਹੂੰ
ਸੋ ਇਹ ਆਰਥਿਕ ਮੰਦਵਾੜੇ ਦੀ ਸਥਿਤੀ 'ਚ ਜੇ ਆਪਾਂ ਕਹੀ ਜਾਈਏ ਅਸੀਂ ਤਾਂ ਲੰਘ ਗਏ, ਸਾਡੀ ਜੀ ਡੀ ਪੀ ਸਭ ਤੋਂ ਹਾਈਐਸਟ ਆ, ਜੇ ਅੰਕੜੇ ਇੱਧਰ ਉੱਧਰ ਘੁਮਾ ਕੇ ਉਹਨਾਂ 'ਚ ਖੋਟ ਰਲਾ ਕੇ ਪੇਸ਼ ਕਰ ਦਈਏ ਕਿਸੇ ਨੂੰ, ਤਾਂ ਉਹ ਲੋਕਾਂ ਨਾਲ ਧੋਖਾ ਹਿੰਦੁਸਤਾਨ ਦੇ ਲੋਕਾਂ ਨਾਲ, ਚਾਹੇ ਉਹ ਫਿਰਕਾ ਪ੍ਰਸਤੀ ਦਾ ਫਰੰਟ ਹੈ, ਚਾਹੇ ਆਰਥਿਕ ਫਰੰਟ ਹੈ।
ਹੂੰ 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 ਹੂੰ
ਹਾਂ, ਜੇ ਆਪੋਜੀਸ਼ਨ ਸਿਆਣੀ ਰਹੀ ਤਾਂ ਲੱਗਦਾ ਹੈ ਕੋਈ ਬਹੁਤਾ ਇਹਦੇ ਬਾਰੇ ਸਾਡਾ ਖੈਰ ਸਬਜੈਕਟ ਨਹੀਂ ਹੈ, ਬਹੁਤਾ ਅਸੀਂ ਨਹੀਂ ਇਹਦੇ ਬਾਰੇ ਕਹਿਣਾ, ਪਰ ਇਹ ਆ ਵੀ ਲੋਕਾਂ ਸਮਝਣਗੇ ਸਾਡੇ ਹਿਸਾਬ ਦੇ ਨਾਲ।
ਹੂੰ
ਸਾਡੀ ਬੋਲੀ ਜਿਹੜੀ ਆ ਜਿਵੇਂ ਦੱਸਿਆ ਸਮਝ ਔਖੀ ਔਖੀ ਆਉਂਦੀ ਆ,
ਹੂੰ
ਟਾਈਮ ਲੱਗੂ।
ਪਰ ਜਦੋਂ ਇੱਕ ਵਾਰੀ ਲੋਕ ਨਾ ਕਿਸੇ ਆਈਡੀਏ ਨੂੰ ਗ੍ਰਹਿਣ ਕਰ ਲੈਣ, ਕਈ ਆਈਡੀਆ, ਫਿਰ ਅਸੀਂ ਇਹ ਸਮਝਦੇ ਹਾਂ ਮਟੀਰੀਅਲ ਫੋਰਸ ਬਣ ਜਾਂਦਾ, ਉਹ ਲੋਕ ਫਿਰ ਆਪੇ ਹੀ ਉਹਨੂੰ ਲੈ ਕੇ ਗਾਹਾਂ ਲੈ ਚੱਲਦੇ ਆ।
ਹੂੰ ਬਦਲ ਬਦਲਾਅ ਆਊਗਾ ਤੁਹਾਨੂੰ ਲੱਗਦਾ ਹੈ? ਕਿਉਂਕਿ ਮੈਂ ਆਲਟਰਨੇਟ ਦੀ ਜਿਹੜੀ ਗੱਲ ਕੀਤੀ ਸੀ ਤੁਹਾਡੇ ਨਾਲ, ਉਹ ਆਲਟਰਨੇਟ ਲੋਕਾਂ ਕੋਲੇ ਅਵੇਲੇਬਲ ਨਹੀਂ ਹੋਇਆ।
ਪੱਕਾ, ਮੈਂ ਕਿਹਾ ਪੱਕਾ। ਅੱਜ ਨਹੀਂ,
ਉਹ ਜਿਹੜੀ ਇੱਕ ਹਮੇਸ਼ਾ ਤੋਂ ਖਲਾ ਰਿਹਾ ਹੈਗਾ, ਉਹ ਸਪੇਸ ਕਹਿੰਦੇ ਕਿ ਬਣੀ ਰਹੀ ਹੈ।
ਇੱਕ ਤੁਹਾਨੂੰ ਮਿਸਾਲ ਦਈਏ, ਚਲੋ ਇਹਦਾ ਇਹਦਾ ਜਵਾਬ ਵੀ ਦੇ ਦਿੰਦਾ।
ਹੂੰ
ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਠੀਕ ਆ, ਇਲੈਕਸ਼ਨ ਵੀ ਇਸ ਤਰ੍ਹਾਂ ਕਰਾਈ, ਔਰ ਐਮਰਜੈਂਸੀ ਦੇ ਖਿਲਾਫ ਸਾਰੇ ਫੜ ਕੇ ਜੇਲ੍ਹੀਂ ਆਪੋਜੀਸ਼ਨ ਵਾਲੇ ਅੰਦਰ ਸੀ, ਉਹਨਾਂ ਨੂੰ ਟਾਈਮ ਵੀ ਨਹੀਂ ਸੀ ਦਿੱਤਾ। ਜੇ ਤੁਸੀਂ ਸ਼ਾਇਦ ਉਦੋਂ ਨਹੀਂ, ਅਸੀਂ ਤਾਂ ਉਹ ਦੇਖਿਆ ਦੌਰ,
ਹੂੰ ਹੂੰ
ਆਹ ਦੇਖ,
ਔਰ ਉਹ ਵੀ ਇਹਨਾਂ ਨੂੰ ਸਮਝ ਨਾ ਦਿਓ ਨਾ, ਉਹ ਇਕੱਠੀ ਸੀ ਆਪੋਜੀਸ਼ਨ, ਇਕੱਠੀ ਵੀ ਹੈ ਨਹੀਂ ਸੀ, ਪਰ ਲੋਕਾਂ ਨੇ ਇੱਕੋ ਪੁਆਇੰਟ 'ਤੇ ਸੀ ਵੀ ਐਮਰਜੈਂਸੀ ਮਾੜੀ ਹੈ, ਗਲਤ ਹੈ,
ਰਾਤੋਂ ਰਾਤ ਫੜ
ਹੂੰ
ਸਮਝੇ? ਉਸ 'ਤੇ ਹੀ ਸਾਰੇ ਵਿਰੋਧੀਆਂ ਨੂੰ ਜਿਤਾਤਾ ਸੀਗਾ ਵੱਖ-ਵੱਖ ਸੰਨ ਸਤੱਤਰ 'ਚ।
ਹੂੰ ਸਤੱਤਰ ਦੇ ਸਰਕਾਰ। ਹੂੰ
ਔਰ ਇੰਦਰਾ ਗਾਂਧੀ ਵੀ ਹਾਰੀ
ਬੁਰੀ ਤਰ੍ਹਾਂ ਹਾਰੀ ਸੀ।
ਹੂੰ
ਤੇ ਕਾਕਾ ਉਹਦਾ ਸੰਜੇ ਗਾਂਧੀ ਵੀ ਹਾਰ ਗਿਆ ਸੀ।
ਇਹ ਇਹ ਠੀਕ ਹੈ, ਇਹ ਬਦਲਾਅ ਸ਼ਾਇਦ ਆ ਸਕਦਾ।
ਠੀਕ ਹੈ, ਜਦੋਂ ਬਦਲਾਅ ਜਿਹੜਾ ਜਦ ਤੁਹਾਨੂੰ ਮੈਂ ਕਿਹਾ ਪਹਿਲੀ ਗੱਲ ਕੀਤੀ ਹੈ ਬਈ ਮਟੀਰੀਅਲ ਫੋਰਸ ਬਣ ਜਾਂਦਾ, ਆਈਡੀਆ ਵੀ ਉਦੋਂ ਮਟੀਰੀਅਲ ਫੋਰਸ ਬਣ ਜਾਂਦਾ।
ਹੂੰ
ਮਟੀਰੀਅਲ ਫੋਰਸ, ਇੱਕ ਮਿੰਟ ਇੱਕ ਮਿੰਟ ਨਾ ਨਹੀਂ ਨਹੀਂ ਫੇਰ ਤੁਹਾਨੂੰ ਦੱਸਦੇ ਆ ਨਾ, ਗਾਂਹ ਵਾਲੀ ਗੱਲ ਵੀ ਸੁਣ ਲਓ।
ਪਰ ਇਹ ਵੀ ਡਿਪੈਂਡ ਕਰਦਾ ਨਾ ਕਿੰਨੇ ਸਮੇਂ ਦੇ ਵਿੱਚ ਉਹਨੂੰ ਤੁਸੀਂ। ਹੂੰ
ਫੇਰ ਜਿਹੜੇ ਸਾਲਾਂ ਦੇ ਸਫ਼ਰ ਨੇ ਨਾ, ਉਹ ਮਹੀਨਿਆਂ 'ਚ ਤੈਅ ਹੁੰਦੇ ਨੇ, ਤੇ ਮਹੀਨਿਆਂ ਦੇ ਸਫ਼ਰ ਦਿਨਾਂ 'ਚ ਤੈਅ ਹੁੰਦੇ ਆ, ਤੇ ਦਿਨਾਂ ਵਾਲੇ ਘੰਟਿਆਂ 'ਚ ਹੁੰਦੇ ਨੇ, ਬਦਲਦੀ ਜਦ ਹਵਾ।
ਮਹੀਨਿਆਂ ਦੇ ਘੰਟਿਆਂ ਘੰਟਿਆਂ
ਹੋਰ ਦੱਸੋ ਹੁਣ ਤੁਹਾਨੂੰ ਫਿਲਾਸਫੀ ਦੀ ਗੱਲ ਵੀ
ਇਹ ਹਿੰਦੂ
ਠੀਕ ਹੈ।
ਦੱਸ ਦਿੱਤੀ
ਪੱਤਾ ਖੇਡ ਕੇ
ਹੂੰ
ਹੈਂ।
ਬਾਹਲਾ ਹਿੰਦੂ ਪੱਤਾ ਖੇਡ ਕੇ ਮੋਦੀ ਬਾਹਲਾ ਚਿਰ ਹਿੰਦੁਸਤਾਨ ਤੇ ਰਾਜ ਨਹੀਂ ਕਰ ਸਕਦਾ।
ਕਰ ਦਿਓ ਯਾਰ, ਨਹੀਂ
ਲੋਕਾਂ ਦੇ ਪੁੱਤ ਲੜਾਈ 'ਚ ਝੋਕ ਕੇ ਬਾਰਡਰ ਤੇ, ਇਹ ਲੋਕਾਂ ਦੇ ਪੁੱਤ ਮਰਦੇ ਆ।
ਇਸ ਵਾਰ ਗੱਲ ਨਹੀਂ ਬਣਨੀ ਤੁਸੀਂ ਕਹਿੰਦੇ ਹੋ, ਇਸ ਵਾਰ ਗੱਲ ਨਹੀਂ ਬਣਨੀ।
ਹਾਂਜੀ, ਇਸ ਵਾਰ ਲੋਕ ਸਮਝ ਗਏ ਵੀ ਹਿੰਦੂਤਵ ਦਾ ਪੱਤਾ ਖੇਡ ਕੇ ਜੇ
ਹੂੰ
ਬਾਰ ਬਾਰ ਨਹੀਂ ਕਰ
ਉਹਦੇ ਚੋਂ ਥੋੜਾ ਜਿਹਾ ਕੁਛ ਨਾ ਕੁਛ ਘਾਟਾ ਪੈਂਦਾ ਤਾਂ ਬਾਰਡਰ ਤੇ ਲੜਾਈ ਲਾ ਕੇ ਲੋਕਾਂ ਦਾ ਧਿਆਨ ਲੜਾਈ ਵੱਲ ਲਾ ਕੇ ਤੇ ਇਸ ਇਲੈਕਸ਼ਨ ਨੂੰ ਜਿੱਤਣ ਦਾ ਸਾਹਮਣਾ ਕਰਦਾ, ਪਰ ਇਹਨੇ ਨਹੀਂ ਜਿੱਤ ਸਕਣਾ।
ਲਾ ਦਿਓ।
ਬਹੁਤ ਧੰਨਵਾਦ। ਵਿਚਾਰਧਾਰਕ ਮਤਭੇਦ ਹੁੰਦੇ ਨੇ, ਪਰ ਇਹ ਉਹ ਲੋਕ ਨੇ ਜੋ ਦਰਅਸਲ ਬੁੱਧੀਜੀਵੀ ਲੋਕ ਨੇ, ਜਿਨ੍ਹਾਂ ਦੀਆਂ ਗੱਲਾਂ ਸੁਣਨੀਆਂ ਬਹੁਤ ਲਾਜ਼ਮੀ ਹੈ, ਕਿਉਂਕਿ ਸਿਰਫ ਟੀਵੀ ਚੈਨਲਾਂ ਤੇ ਡਿਬੇਟਾਂ ਸੁਣ ਕੇ ਤੁਸੀਂ ਆਪਣੀ ਧਾਰਨਾ ਨਾ ਬਣਾਓ। ਇਹ ਗੱਲਾਂ ਸੁਣ ਕੇ ਵੀ ਵਿਚਾਰੋ ਕਿ ਸਰਕਾਰਾਂ ਤੁਹਾਡਾ ਮਾਈਂਡ ਵਾਸ਼ ਕਿਸ ਤਰ੍ਹਾਂ ਕਰ ਸਕਦੀਆਂ ਹੁੰਦੀਆਂ। ਹਾਲਾਂਕਿ ਇਹ ਦੋਸ਼ ਉਹਨਾਂ ਵੱਲੋਂ ਨੇ ਔਰ ਲਗਾਤਾਰ ਫਾਸੀਵਾਦ ਦੇ ਦੋਸ਼ ਮੋਦੀ ਸਰਕਾਰ ਤੇ ਲੱਗਦੇ ਆਏ ਨੇ। ਕੈਮਰਾ ਪਰਸਨ ਦਰਸ਼ਨ ਸਿੰਘ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, ਡੇਲੀ ਪੋਸਟ, ਲੁਧਿਆਣਾ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।